ਰਾਧਿਕਾ, ਤੇਰੀ ਗੱਲ ਸਹੀ ਆ, ਇਹ ਤੇਰੀ ਮਾਂ ਨਹੀਂ, ਤੇਰੀ ਮਾਸੀ ਆ।
ਤੇਰਾ ਪਿਓ ਨਾ ਮੈਨੂੰ ਹਮੇਸ਼ਾ ਇੱਕੋ ਹੀ ਗੱਲ ਕਹਿੰਦਾ ਸੀ ਕਿ ਕੁੜੀ ਨੂੰ ਆਪਾਂ ਇੰਨਾ ਪਿਆਰ ਦੇਣਾ ਕਿ ਜਿਸ ਦਿਨ ਕੁੜੀ ਨੂੰ ਇਹ ਸੱਚ ਪਤਾ ਲੱਗ ਗਿਆ, ਉਹਨੂੰ ਕੋਈ ਫਰਕ ਨਾ ਪਵੇ।
ਲੈ ਮੰਮੀ, ਹੁਣ ਤੁਸੀਂ ਕਿੱਥੇ ਚੱਲੇ ਹੋ? ਮੈਂ ਤੁਹਾਡੇ ਨਾਲ ਹੀ ਜਾਣਾ ਸੂਟ ਲੈਣ ਵਾਸਤੇ। ਤੁਹਾਨੂੰ ਪਤਾ ਵੀ ਹੈ ਨਾ, ਇੰਨੀ ਜਲਦੀ ਮੈਨੂੰ ਪਸੰਦ ਨਹੀਂ ਆਉਂਦੇ ਹੈਗੇ।
ਵੀਰਾ ਆਪਣੇ ਮੂੰਹੋਂ ਮੰਨਿਆ ਕਿ ਮੈਂ ਨਸ਼ੇ ਕਰਦਾ ਤੇ ਉਹਨੇ ਹੁਣ ਸਹੁੰ ਵੀ ਖਾਧੀ ਆ ਕਿ ਮੈਂ ਅੱਜ ਤੋਂ ਬਾਅਦ ਨਸ਼ੇ ਨੂੰ ਮੂੰਹ ਨਹੀਂ ਲਾਉਂਗਾ। ਬਸ ਤੁਸੀਂ ਕੁਛ ਨਹੀਂ ਕਹਿਣਾ, ਮੈਂ ਆਪੇ ਹੈਂਡਲ ਕਰ ਲੂੰਗੀ।
ਹਾਂ ਲਵਪ੍ਰੀਤ, ਤੂੰ ਲਾ ਪਤਾ, ਜੇ ਤੇ ਹੋਇਆ ਕੋਈ ਬੰਦਾ, ਜਿਵੇਂ ਲੱਸੀ 'ਚ ਪਾ ਕੇ ਮਧਾਣੀ ਨਹੀਂ ਰਿੜਕਦੇ, ਉਹ ਮੈਂ ਉਹਦੇ ਬੋਦੇ ਘੁਮਾਉਂਗੀ, ਤੇ ਜੇ ਹੋਈ ਕੋਈ ਜਨਾਨੀ ਕੁੜੀ ਤੇ ਕੈਂਚੀ ਲੈ ਕੇ ਜਾਊਂਗੀ, ਸਿੱਧੀ ਬੋਦੀ ਵੱਢ ਕੇ ਨਾ ਪਟੇ ਬਣਾ ਦੂੰਗੀ।
ਐ ਆਹ ਤਾਂ ਸਭ ਤੋਂ ਵਧੀਆ ਗੱਲ ਆ, ਹਿਸਾਬ ਤੂੰ ਰੱਖ ਤੇ ਮੰਮੀ ਰੱਖੇ, ਉਹ ਮੇਰੀ ਤਾਂ ਟੈਨਸ਼ਨ ਖਤਮ ਹੁੰਦੀ ਹੈ। ਨਾਲੇ ਲਵਪ੍ਰੀਤ, ਲੋਕੀ ਪਤਾ ਨਹੀਂ ਕਿਉਂ ਨਸ਼ਾ ਨੁਸ਼ਾ ਕਰਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰੀ ਜਾਂਦੇ ਨੇ। ਉਹ ਨਸ਼ਾ ਕਰਨਾ ਹੈ ਤਾਂ ਉਹਨਾਂ ਰਿਸ਼ਤਿਆਂ ਦਾ ਕਰੋ ਜਿਹੜਾ ਹਮੇਸ਼ਾ ਤੁਹਾਡੇ ਨਾਲ ਖੜਦੇ ਨੇ। ਨਸ਼ਾ ਕਰਨਾ ਹੈ ਤਾਂ ਉਹਨਾਂ ਰਿਸ਼ਤਿਆਂ ਦਾ ਕਰੋ ਜਿਹੜੇ ਕਦੇ ਤੁਹਾਨੂੰ ਦੁੱਖ ਨਹੀਂ ਦੇਣਾ ਚਾਹੁੰਦੇ। ਨਹੀਂ ਤਾਂ ਅੱਜ ਕੱਲ੍ਹ ਰਿਸ਼ਤੇ ਮੂੰਹ ਦੇ ਮਿੱਠੇ ਤੇ ਅੰਦਰੋਂ ਕੌੜੇ। ਪਰ ਕਈ ਰਿਸ਼ਤੇ ਹੁੰਦੇ ਨੇ ਟਰਾਂਸਪੇਰੈਂਟ, ਜਿਹੜਾ ਇੱਕ ਦੂਜੇ ਨੂੰ ਆਪਣਾ ਦੁੱਖ ਵੀ ਦੱਸਦੇ ਨੇ ਤੇ ਸੁੱਖ ਵੀ ਦੱਸਦੇ ਨੇ। ਨਾਲੇ ਮੈਂ ਤਾਂ ਨਾ ਕੱਲ੍ਹ ਦਾ ਰੱਬ ਦਾ ਸ਼ੁਕਰ ਕਰ ਕਰਕੇ ਥੱਕ ਗਿਆ ਕਿ ਰੱਬਾ ਮੈਂ ਗਲਤ ਰਾਹ ਪੈ ਗਿਆ ਸੀ, ਤੇ ਜੇ ਤੂੰ ਮੈਨੂੰ ਭੈਣ ਨਾ ਦਿੱਤੀ ਹੁੰਦੀ ਮੈਂ ਤਾਂ ਰੁੜ ਗਿਆ ਸੀਗਾ।
ਕਿੱਦਾਂ ਭਾਜੀ, ਧੁੱਪ ਧੁੱਪ ਸੇਕਦੇ ਪਏ ਹੋ ਜਾਂ ਮਾਲ ਜ਼ਿਆਦਾ ਛੱਕ ਲਿਆ, ਕੀ ਗੱਲ?
ਨਹੀਂ ਨਹੀਂ, ਉੱਦਾਂ ਹੀ ਧੁੱਪ ਵਧੀਆ ਚੜੀ ਸੀਗੀ, ਨਹਾ ਕੇ ਆਇਆ ਸੀ ਨੀਚੋਂ, ਮੈਂ ਕਿਹਾ ਚੱਲ ਧੁੱਪੇ ਖੜ ਜਾਂਦੇ ਆ। ਨਾਲੇ ਇੱਧਰ ਉੱਧਰ ਦੁਨੀਆ ਵੇਖਦਾ ਪਿਆ ਸੀ, ਦੁਨੀਆ ਬਾਹਲੀ ਸੋਹਣੀ ਆ, ਅਸੀਂ ਹੀ ਆਪਣਾ ਭੱਠਾ ਆਪ ਬਿਠਾਇਆ ਹੋਇਆ।
ਭਾਜੀ, ਸੱਠ ਸੱਤਰ ਲੱਖ ਰੁਪਈਆ ਤੁਹਾਡੇ ਘਰੇ ਇੱਦਾਂ ਹੀ ਪਿਆ ਰਹਿੰਦਾ ਤੇ ਤੁਸੀਂ ਕਹਿੰਦੇ ਆ ਅਸੀਂ ਆਪਣਾ ਭੱਠਾ ਆਪ ਪਾਇਆ। ਕਰੋੜਾਪਤੀ ਬੰਦੇ ਆ ਤੁਸੀਂ ਯਾਰ।
ਗੱਲ ਪੈਸੇ ਦੀ ਨਹੀਂ ਹੈਗੀ ਬਾਬੂ, ਪੈਸਾ ਤਾਂ ਬੰਦਾ ਜ਼ਿੰਦਗੀ 'ਚ ਬਹੁਤ ਕਮਾ ਲੈਂਦਾ, ਪਰ ਗੱਲ ਇਹ ਆ ਵੀ ਜਿਹੜਾ ਪੈਸਾ ਆਪਾਂ ਕਮਾਉਂਦੇ ਆ ਨਾ, ਉਹ ਆਪਣੇ ਕੋਲ ਹੀ ਰਵੇ ਤੇ ਹੌਲੀ ਹੌਲੀ ਵੱਧਦਾ ਰਵੇ। ਇਸ ਚੀਜ਼ ਦੀ ਸੋਚ ਨਾ ਬੰਦੇ ਦੀ ਉਦੋਂ ਮਰ ਜਾਂਦੀ ਹੈ ਜਦੋਂ ਬੰਦਾ ਲੋੜੋਂ ਵੱਧ ਪੈਸਾ ਕਮਾ ਲੈਂਦਾ। ਹੁਣ ਮੈਨੂੰ ਐਂ ਲੱਗਦਾ ਕਿ ਸਾਡੇ ਕੋਲ ਜਿੰਨਾ ਪੈਸਾ ਹੈਗਾ ਬਹੁਤ ਆ, ਸਾਨੂੰ ਹੋਰ ਨਹੀਂ ਚਾਹੀਦਾ, ਮਾਲਕ ਸਾਡੀ ਜਗ੍ਹਾ ਕਿਸੇ ਹੋਰ ਨੂੰ ਦੇ ਦੇਵੇ। ਪਰ ਗੱਲ ਹੈ ਜਿਹੜਾ ਸਾਡੇ ਕੋਲ ਪਿਆ ਉਹ ਮੈਂ ਪੁੱਠੇ ਕੰਮਾਂ 'ਚ ਪੈ ਪੈ ਕੇ ਖਤਮ ਕਰੀ ਜਾਂਦਾ।
ਭਾਜੀ, ਪੁੱਠੇ ਕੰਮ? ਕਿਹੜੇ ਪੁੱਠੇ ਕੰਮ? ਲੱਗਦਾ ਰਾਤੀ ਜਿਹੜੀ ਤੁਸੀਂ ਲਾਈਨ ਖਿੱਚੀ ਨਾ, ਉਹਦਾ ਅਸਰ ਹਾਲੇ ਤੱਕ ਹੈਗਾ। ਆਪਣੀ ਸੱਜੀ ਅੱਖ ਦੇਖੋ, ਐ ਲਾਲ ਪਈ ਪੂਰੀ।
ਵਾਹ, ਅੱਖ ਦੀ ਗੱਲ ਕਰਦਾ ਆਹ ਤਾਂ ਯਾਰ ਸਵੇਰੇ ਨਾ ਮੈਂ ਸਕੂਟਰੀ ਤੇ ਆ ਰਿਹਾ ਸੀਗਾ, ਅੱਖ 'ਚ ਕੁਛ ਪੈ ਗਿਆ। ਤੇ ਰਹੀ ਗੱਲ ਰਾਤ ਵਾਲੀ ਲਕੀਰ ਦੀ, ਅੰਦਰ ਪਿਆ ਸਮਾਨ, ਚੱਕ ਕੇ ਜਿਹਦੇ ਕੋਲ ਲਿਆਂਦਾ ਉਹਨੂੰ ਵਾਪਸ ਦੇ ਆ। ਹੁਣ ਨਹੀਂ ਆ ਕੰਮ ਕਰਨੇ ਯਾਰ।
ਭਾਜੀ, ਆਹ ਕੀ ਕਹੀ ਜਾਂਦੇ ਹੋ?
ਕਹਿਣਾ ਕੀ ਹੈ ਬੱਬੂ, ਉਹੀ ਕਹਿਣਾ ਪਿਆ ਜੋ ਤੂੰ ਸੁਣਦਾ ਪਿਆ, ਵੀ ਜਿਹੜਾ ਅੰਦਰ ਸਮਾਨ ਪਿਆ ਉਹ ਸੁੱਟਿਆ ਤੇ ਜਾਂ ਫਿਰ ਨਾ ਉਹ ਬੰਦੇ ਨੂੰ ਵਾਪਸ ਦੇ ਦੇ। ਪੈਸੇ ਮੋੜਦਾ ਹੋਊਗਾ ਤਾਂ ਲੈ ਆਈ, ਨਹੀਂ ਤਾਂ ਕੋਈ ਗੱਲ ਨਹੀਂ। ਜਿੱਥੇ ਇੰਨੇ ਖਰਾਬ ਕੀਤੇ ਉੱਥੇ ਥੋੜੇ ਹੋਰ ਸਹੀ, ਪਰ ਗਾਂਹ ਨਹੀਂ ਯਾਰ ਆਹ ਕੰਮ ਕਰਨਾ। ਇਹ ਨਸ਼ਾ ਗਲਤ ਆ, ਇਹ ਬੰਦੇ ਦੀ ਜ਼ਿੰਦਗੀ ਖਰਾਬ ਕਰ ਦਿੰਦਾ ਯਾਰ। ਬੰਦੇ ਨੂੰ ਨਾ ਸੋਚਣ ਸਮਝਣ ਦੀ ਸ਼ਕਤੀ ਜਿਹੜੀ ਆ ਪੂਰੀ ਡਿਲੀਟ ਕਰ ਦਿੰਦਾ ਦਿਮਾਗ 'ਚ। ਸਾਹਮਣੇ ਕੌਣ ਖੜਾ ਤੁਹਾਡੇ, ਕੌਣ ਨਹੀਂ ਖੜਾ, ਇਹ ਪਤਾ ਨਹੀਂ ਲਾਉਣ ਦਿੰਦਾ। ਇਸ ਕਰਕੇ ਯਾਰ ਇਹ ਚੀਜ਼ ਗਲਤ ਆ, ਦੁਬਾਰਾ ਨਹੀਂ ਮੂੰਹ ਨੂੰ ਲਾਣੀ ਬਸ।
ਉਹ ਭਾਈ ਪਾਗਲ ਹੋਏ ਦੱਸੋ, ਸਗੋਂ ਮੈਂ ਤਾਂ ਤੁਹਾਡੇ ਲਈ ਵਧੀਆ ਮਾਲ ਲਿਆਇਆ। ਕਿੱਥੇ ਤੁਸੀਂ ਚਾਰ ਚਾਰ ਲਾਈਨਾਂ ਲਾਉਂਦੇ ਸੀ ਤੇ ਹੁਣ ਇੱਕੋ ਹੀ ਲਾਣੀ ਪੈਣੀ ਹੈ, ਤੇ ਇੱਕੋ ਹੀ ਲਾ ਕੇ ਸਵਰਗਾਂ ਦੇ ਝੂਟੇ।
ਸਵਰਗਾਂ ਦੇ ਝੂਟੇ ਕਿੰਨਾ ਚਿਰ ਬੱਬੂ, ਇਹ ਸਵਰਗਾਂ ਦੇ ਝੂਟੇ ਕਿੰਨਾ ਚਿਰ? ਇਹ ਜਿਹੜੇ ਸਵਰਗਾਂ ਦੇ ਝੂਟੇ ਆ ਨਾ, ਜਿਹਨੂੰ ਆਪਾਂ ਨਾਮ ਦਿੱਤਾ ਹੋਇਆ ਵੀ ਚਿੱਟੇ ਦੀ ਲਾਈਨ ਲਾਓ ਤੇ ਸਵਰਗਾਂ ਦੇ ਝੂਟੇ ਲਓ, ਇਹ ਬੰਦੇ ਨੂੰ ਝੂਟੇ ਨਵੇਂ ਨਵੇਂ ਵਧੀਆ ਲੱਗਦੇ ਨੇ। ਜਦੋਂ ਬੰਦਾ ਇਸ ਚੀਜ਼ ਦਾ ਆਦੀ ਹੋ ਜਾਂਦਾ ਨਾ, ਫਿਰ ਬੰਦਾ ਨਾ ਬਾਹਰ ਜਾ ਕੇ ਕਦੇ ਕਿਸੇ ਦੀਆਂ ਚੋਰੀਆਂ ਕਰਦਾ, ਕਦੇ ਮਾਰ ਕੁੱਟ ਕਰਦਾ, ਕਦੇ ਲੁੱਟ ਖੋਹ ਕਰਦਾ, ਸਿਰਫ ਆਹ ਨਸ਼ੇ ਪਿੱਛੇ ਵੀ ਨਸ਼ਾ ਕਰਨਾ ਤੋੜ ਲੱਗੀ ਹੋਈ ਹੈ। ਮੈਂ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਂ ਇਹ ਚੀਜ਼ ਦੇ ਬਿਲਕੁਲ ਅੰਦਰ ਤੱਕ ਨਹੀਂ ਵੜ ਗਿਆ। ਹਲੇ ਸਟਾਰਟਅਪ ਹੀ ਸੀਗਾ ਮੇਰਾ ਤੇ ਮੈਂ ਟਾਈਮ ਸਿਰ ਬਾਹਰ ਆ ਗਿਆ, ਤੇ ਉਹ ਸਾਰਾ ਕੁਛ ਨਾ ਮੇਰੀ ਭੈਣ ਨੇ ਕੀਤਾ। ਨਾਲੇ ਹੁਣ ਨਾ ਮੈਂ ਆਪਦੀ ਭੈਣ ਦੀ ਸਹੁੰ ਖਾਧੀ ਹੋਈ ਆ ਬੱਬੂ, ਹੁਣ ਆਹ ਚੀਜ਼ਾਂ ਨਹੀਂ ਕਰਨੀਆਂ। ਨਾਲੇ ਤੂੰ ਜਿਹਦੇ ਕੋਲ ਮਾਲ ਲੈ ਕੇ ਆਇਆ ਵਾ ਉਹਨੂੰ ਵਾਪਸ ਦੇ ਆ, ਤੇ ਉਹਨੂੰ ਇਹ ਵੀ ਕਿਹਾ ਭਰਾਵਾ ਤੂੰ ਵੀ ਕੰਮ ਬੰਦ ਕਰ ਦੇ, ਨਹੀਂ ਤਾਂ ਥਾਣੇ ਤੇਰਾ ਨਾਂ ਲਿਖਾ ਕੇ ਤੈਨੂੰ ਚੁਕਾ ਦੇਣਾ ਰਾਤੋਂ ਰਾਤ।
ਆਹ ਕੀ ਬਣਿਆ ਯਾਰ, ਇਹ ਤਾਂ ਕਹਿੰਦਾ ਮੈਂ ਨਸ਼ਾ ਕਰਨਾ ਨਹੀਂ। ਮੈਂ ਵੀਹ ਹਜ਼ਾਰ ਦਾ ਨਸ਼ਾ ਲਿਆਇਆ ਸੀ, ਇਹਨੂੰ ਇੱਕ ਲੱਖ ਵੀਹ ਹਜ਼ਾਰ ਦਾ ਦੇਣਾ ਸੀ। ਇੱਦਾਂ ਤਾਂ ਮੇਰਾ ਵੀ ਵੀਹ ਹਜ਼ਾਰ ਡੁੱਬੂਗਾ। ਬੱਬੂ, ਇੱਦਾਂ ਕੰਮ ਨਹੀਂ ਚੱਲਣਾ, ਇਹਨੂੰ ਨਸ਼ੇ ਤੇ ਲਾਣਾ ਹੀ ਪੈਣਾ ਕਿਸੇ ਨਾ ਕਿਸੇ ਤਰੀਕੇ।
ਉਹ ਕੀ ਹੋ ਗਿਆ ਬੱਬੂ, ਤੈਂ ਕੀ ਸੋਚਣ ਬਹਿ ਗਿਆ? ਉਹ ਸਗੋਂ ਦੀ ਤੈਂ ਤਾਂ ਖੁਸ਼ ਹੋ ਕਿ ਵਧੀਆ ਭਾਈ ਤੁਸੀਂ ਆ ਗਲਤ ਚੀਜ਼ ਤੋਂ ਬਾਹਰ ਨਿਕਲ ਗਏ। ਉਹ ਯਾਰ ਜਿਹੜੀ ਆਪਾਂ ਮਾੜੀ ਮੋਟੀ ਉਹ ਫੀਮ ਫੂਮ ਜੀ ਖਾ ਲੈਂਦੇ ਆ ਉਹੀ ਠੀਕ ਆ, ਚਿੱਤ ਵੀ ਲਾਈ ਰੱਖਦੀ ਆ ਤੇ ਕੰਮ ਕਰਨ ਨੂੰ ਦਿਲ ਵੀ ਕਰਦਾ। ਪਰ ਜਿਹੜਾ ਆਹ ਓਵਰਡੋਜ਼ ਨਸ਼ਾ ਨਾ, ਇਹ ਬੰਦੇ ਦੀ ਜ਼ਿੰਦਗੀ ਖਰਾਬ ਕਰਦਾ ਯਾਰ। ਹਰ ਚੀਜ਼ ਨਾ ਬੰਦੇ ਦੀ ਇੱਕ ਇੰਜੋਇਮੈਂਟ ਵਾਸਤੇ ਬਣੀ ਆ। ਜਦੋਂ ਬੰਦਾ ਜ਼ਰੂਰਤ ਤੋਂ ਵੱਧ ਕੋਈ ਵੀ ਚੀਜ਼ ਲੈਂਦਾ ਜਾਂ ਕਰਦਾ ਨਾ, ਉਹ ਬੰਦੇ ਨੂੰ ਤੰਗ ਕਰਦੀ ਹੋਈ ਕਰਦੀ ਹੈ। ਇੱਕ ਨਾ ਬੱਬੂ, ਆਪਾਂ ਹੁਣੇ ਡਾਕਟਰ ਕੋਲ ਜਾ ਕੇ ਆਣਾ ਯਾਰ, ਉਹਨੂੰ ਕਹਿਣਾ ਵੀ ਨਾ ਖੁਰਕਾ ਖਰਕਾ ਜੀਆਂ ਬੜੀਆਂ ਛੱਡਦੀਆਂ ਪਈਆਂ ਨੇ, ਵੀ ਤੋੜ ਲੱਗਦੀ ਨਾ, ਤੇ ਉਹਨੂੰ ਇਦਾਂ ਕਹਿਣਾ ਵਾ ਵੀ ਕੋਈ ਦਵਾਈ ਦੇ ਜਿਹਦੇ ਨਾਲ ਖੁਰਕ ਜੀ ਟਿਕ ਜਾਵੇ। ਐਵੇਂ ਯਾਰ ਚਾਰ ਬੰਦਿਆਂ ਦੇ ਅੱਗੇ ਮੈਂ ਐਂ ਕਰਦਾ ਨਾ, ਅਗਲਾ ਜਾਂ ਨਸ਼ੇੜੀ ਸਮਝਦਾ ਜਾਂ ਕਹਿੰਦਾ ਇਹਨੂੰ ਖੁਰਕ ਪਈ, ਨਹਾਉਂਦਾ ਨਹੀਂ ਇਹ।
ਓਹੋ ਭਾਜੀ, ਤੁਸੀਂ ਇੱਕ ਲਾਈਨ ਲਾਓ, ਜਿਹੜਾ ਮੈਂ ਸਮਾਨ ਲੈ ਕੇ ਆਇਆ ਨਾ, ਉਹਨੇ ਤੁਹਾਡੀਆਂ ਸਾਰੀਆਂ ਖੁਰਕਾਂ ਖਰਕਾਂ ਚੱਕ ਦੇਣੀਆਂ। ਮੈਂ ਉਹਨੂੰ ਕਹਿ ਕੇ ਸਪੈਸ਼ਲ ਲਿਆ ਮਾਲ ਕਿ ਵਧੀਆ ਮਾਲ ਦੇਈ। ਉਹ ਭਾਜੀ, ਜੇ ਤੁਸੀਂ ਉਹਦੀ ਇੱਕ ਲਾਈਨ ਲਾ ਲਈ ਨਾ, ਤੁਸੀਂ ਪਤਾ ਕੀ ਕਹਿਣਾ, ਬੱਬੂ ਆ ਚੱਕ ਦੋ ਲੱਖ ਰੁਪਈਆ, ਮਾਲ ਇਕੱਠਾ ਹੀ ਲੈ ਕੇ ਆ ਉਹਦੇ ਤੋਂ।
ਉਹ ਪਤੰਦਰਾ, ਇਕੱਠਾ ਮਾਲ ਤਾਂ ਆਪਾਂ ਤਾਂ ਲੈ ਕੇ ਆਵਾਂਗੇ ਨਾ ਜੇ ਆਪਣੇ ਪੱਲੇ ਪੈਸੇ ਪਏ ਹੋਣਗੇ। ਹਿਸਾਬ ਜਿਹੜਾ ਨਾ ਮੈਂ ਲਵਪ੍ਰੀਤ ਦੇ ਹੈਂਡਓਵਰ ਕਰਤਾ, ਹੁਣ ਲਵਪ੍ਰੀਤ ਤੇ ਮੰਮੀ ਹਿਸਾਬ ਦੇਖਿਆ ਕਰਨਗੇ। ਜਿਹੜੇ ਪੈਸੇ ਤੂੰ ਲੈ ਕੇ ਆਨਾ ਤੇ ਮੈਨੂੰ ਕਹਿਣਾ ਨਾ ਭਾਜੀ ਉਹਨੇ ਦੇਤੇ ਉਹਨੇ ਦੇਤੇ, ਉਹ ਹੁਣ ਤੂੰ ਮੰਮੀ ਨੂੰ ਕਿਹਾ ਕਰਨਾ ਤੇ ਲਾਪੀ ਨੇ ਕੋਲ ਬੈਠੀ ਨੇ ਲਿਖ ਲਿਆ ਕਰਨਾ। ਮੈਨੂੰ ਅਗਲੇ ਜੇਬ ਖਰਚਾ ਦੇ ਦੂਗੇ। ਸਗੋਂ ਮੈਂ ਵੀ ਆਹ ਕੈਦ ਤੋਂ ਆਜ਼ਾਦ ਹੋਇਆ ਵੀ ਆਪਣਾ ਘੁੰਮੂੰਗਾ ਫੇਰੂੰਗਾ, ਖਾਊਂਗਾ ਪੀਊਂਗਾ, ਪਰ ਆਹ ਕੰਮ ਹਿਸਾਬ ਦਾ ਹੀ ਸਾਂਭੂੰਗਾ ਤੇ ਨਸ਼ੇ ਵੱਲ ਕਦੇ ਵੀ ਨਹੀਂ ਜਾਊਂਗਾ।
ਮਤਲਬ ਕਿ ਜਿਹੜੀ ਮੈਂ ਭਾਜੀ ਉਸ ਬੰਦੇ ਦੀਆਂ ਮਿੰਨਤਾਂ ਕੀਤੀਆਂ ਤੁਹਾਡੇ ਪਿੱਛੇ ਕਿ ਮੇਰੇ ਭਰਾ ਨੂੰ ਇੱਕ ਲਾਈਨ ਦੇ ਦੇ, ਦੋ ਦੇ ਦੇ, ਕਿ ਉਹ ਸਾਰੀ ਮੇਰੀ ਮਿਹਨਤ ਖਰਾਬ ਗਈ। ਭਾਜੀ ਬਾਹਰ ਉਹ ਡੇਢ ਲੱਖ ਦਾ ਮਾਲ ਦੇ ਰਿਹਾ ਸੀ ਅਤੇ ਆਪਾਂ ਨੂੰ ਉਹਨੇ ਇੱਕ ਵੀਹ ਦਾ ਦਿੱਤਾ।
ਮੈਨੂੰ ਲੱਗਦਾ ਬੱਬੂ ਤੂੰ ਵੀ ਇੱਕ ਅੱਧੀ ਲਾਈਨ ਵੱਧ ਹੀ ਖਿੱਚਿਆ ਆ ਅੱਜ। ਨਾਲੇ ਕਹਿੰਦਾ ਮੈਂ ਉਹਦੀਆਂ ਮਿੰਨਤਾਂ ਕੀਤੀਆਂ ਨੇ, ਨਾਲੇ ਕਹਿੰਦਾ ਆਪਾਂ ਨੂੰ ਉਹਨੇ ਮਾਲ ਲੈਸ ਤੇ ਦਿੱਤਾ। ਤੇ ਜੇ ਉਹਨੇ ਮਿੰਨਤਾਂ ਹੀ ਕਰਾਉਣੀਆਂ ਸੀ ਤੇ ਫਿਰ ਮਾਲ ਉਹ ਆਕੜ ਕੇ ਮਹਿੰਗੇ ਰੇਟ ਤੇ ਵੇਚਦਾ, ਤੇ ਜੇ ਉਹਦਾ ਮਾਲ ਵਿਕਦਾ ਹੀ ਨਹੀਂ ਪਿਆ ਸੀ ਤਾਂ ਹੀ ਉਹਨੇ ਲੈਸ ਤੇ ਦਿੱਤੀ ਆ। ਹੁਣ ਪਤਾ ਨਹੀਂ ਤੂੰ ਮੈਨੂੰ ਝੂਠ ਬੋਲਣ ਡਿਆ ਕਿ ਉਹ ਤੈਨੂੰ ਝੂਠ ਬੋਲਣ ਡਿਆ, ਪਰ ਜੋ ਵੀ ਹੈ ਬੱਬੂ, ਜਿੱਦਾਂ ਵੀ ਹੈ ਵਾਪਸ ਦੇ ਆ। ਇੱਕ ਵੀਹ ਦਾ ਦਿੱਤਾ ਨਾ ਉਹਨੇ, ਉਹਨੂੰ ਕਹ ਭਰਾਵਾ ਵੀਹ ਤੂੰ ਰੱਖ ਲੈ, ਸਾਡਾ ਲੱਖ ਹੀ ਮੋੜ ਦੇ।
ਉਹ ਭਾਜੀ ਵਾਪਸ ਵੂਪਸ ਕਿੱਥੇ ਦੱਸੋ, ਇੰਨੇ ਰਿਸਕ ਨਾਲ ਮੈਂ ਮਾਲ ਲੈ ਕੇ ਆਇਆ ਅਤੇ ਤੁਸੀਂ ਕਹੀ ਜਾਂਦੇ ਵਾਪਸ ਕਰ ਆਓ। ਉਹ ਚਲੋ ਉੱਠੋ, ਚਲਾਓ ਅੰਦਰ, ਆਪਾਂ ਦੋਨੋਂ ਭਰਾ ਲਾਉਂਦੇ ਹਾਂ ਇੱਕ ਇੱਕ।
ਉਹ ਨਾ ਨਾ ਵੀਰੇ, ਜਿਹੜੀ ਚੀਜ਼ ਤੋਂ ਤੋਬਾ ਕਰ ਲਈ ਤੋਬਾ ਕਰ ਲਈ। ਭੈਣ ਨੂੰ ਕਿਹਾ ਹੋਇਆ ਵੀ ਤੇਰੀ ਸਹੁੰ ਲੱਗੇ ਮੈਂ ਦੁਬਾਰਾ ਕੰਮ ਨਹੀਂ ਕਰੂੰਗਾ। ਉਹਨੂੰ ਵਿਚਾਰੀ ਨੂੰ ਪਤਾ ਲੱਗੂਗਾ ਉਹਦੇ ਦਿਲ ਤੇ ਕੀ ਬੀਤੂਗੀ ਕਿ ਮੇਰਾ ਭਰਾ ਮੇਰੀ ਸਹੁੰ ਝੂਠੀ ਖਾ ਗਿਆ। ਤੂੰ ਮੰਨੇਗਾ, ਰਾਤੀ ਵੀ ਉਹ ਮੇਰੇ ਕੋਲ ਬਹਿ ਕੇ ਗੱਲਾਂ ਗੁੱਲਾਂ ਕਰਦੀ ਰਹੀ। ਜਦੋਂ ਕਹਿੰਦੀ ਨਾ ਉਹ ਕਿ ਵੀਰੇ ਤੁਸੀਂ ਬੈਠੋ ਮੈਂ ਰੋਟੀ ਬਣਾ ਕੇ ਲਿਆਨੀ ਆ, ਮੈਂ ਫਿਰ ਜੇਬ ਚੋਂ ਪੇਪਰ ਕੱਢਿਆ, ਸਮਾਨ ਕੱਢਿਆ, ਪਾਇਆ, ਪਰ ਜਿਗਰਾ ਨਹੀਂ ਪਿਆ ਲਾਣ ਦਾ। ਮੈਂ ਉੱਦਾਂ ਦਾ ਉੱਦਾਂ ਹੀ ਬਣਿਆ ਬਣਾਇਆ ਨਾਲ ਦੇ ਪਲਾਟ 'ਚ ਸੁੱਟਤਾ ਵੀ ਯਾਰ ਨਹੀਂ, ਜ਼ਿੰਦਗੀ ਨਹੀਂ ਖਰਾਬ ਕਰਨੀ।
ਭਾਜੀ ਜ਼ਿੰਦਗੀ ਤਾਂ ਉਹਨਾਂ ਦੀ ਖਰਾਬ ਹੁੰਦੀ ਆ ਜਿਹੜੇ ਲਾਈ ਜਾਂਦੇ ਨੇ, ਬੇਹੋਸ਼ਾਂ ਵਾਂਗੂ ਪੈ ਜਾਂਦੇ ਨੇ। ਯਾਰ ਤੁਸੀਂ ਤਾਂ ਇੱਕ ਇੰਜੋਇਮੈਂਟ ਲਈ ਇਹ ਲਾਉਂਦੇ ਹੋ। ਭਾਜੀ ਤੁਸੀਂ ਕਿਹੜਾ ਨਾਲੇ ਇਸ ਚੀਜ਼ ਦੇ ਆਦੀ ਹੋ, ਤੁਸੀਂ ਤਾਂ ਸਵੇਰੇ ਇੱਕ ਵਾਰੀ ਲਾ ਕੇ ਅਤੇ ਸਾਰੀ ਦਿਹਾੜੀ ਘੁੰਮਣਾ, ਤੁਸੀਂ ਤਾਂ ਇੱਕ ਸਿਰਫ ਇੰਜੋਇਮੈਂਟ ਲਈ ਇਹ ਕਰਦੇ ਹੋ।
ਉਹ ਬੱਬੂ, ਮੈਂ ਮੰਨਦਾ ਵਾਂ ਕਿ ਮੈਂ ਇੱਕ ਸਿਰਫ ਇੰਜੋਇਮੈਂਟ ਲਈ ਨਸ਼ਾ ਕਰਦਾ, ਪਰ ਗੱਲ ਇਹ ਹੈ ਮੈਂ ਆਦੀ ਕਦੋਂ ਹੋ ਜਾਊਂਗਾ ਮੈਨੂੰ ਵੀ ਨਹੀਂ ਪਤਾ ਲੱਗਣਾ। ਅੱਜ ਇੱਕ ਲਕੀਰ ਲਾਣਾ, ਕੱਲ੍ਹ ਨੂੰ ਦੋ ਲਾਊਂਗਾ, ਹੌਲੀ ਹੌਲੀ ਚਾਰ ਤੇ ਆ ਜਾਊਂਗਾ, ਹੌਲੀ ਹੌਲੀ ਅੱਠ ਤੇ ਆ ਜਾਊਂਗਾ, ਹੌਲੀ ਹੌਲੀ ਮੈਂ ਵੀ ਉਹਨਾਂ ਧੂਤਾਂ ਵਾਂਗੂ ਗਲੀਆਂ ਦੇ ਵਿੱਚ ਹੀ ਪਿਆ ਰਹੂੰਗਾ ਵੀ ਐ ਬੇਹੋਸ਼ ਜਿਹਾ ਪਿਆ, ਨਾ ਮੈਨੂੰ ਆਪਣੀ ਮਾਂ ਦਾ ਖਿਆਲ, ਨਾ ਮੈਨੂੰ ਆਪਣੀ ਭੈਣ ਦਾ ਖਿਆਲ। ਇੱਦਾਂ ਨਹੀਂ ਹੁੰਦਾ ਯਾਰ। ਜੇ ਰੱਬ ਨੇ ਚਾਰ ਪੈਸੇ ਦਿੱਤੇ ਆ ਨਾ, ਤੇ ਇਹਨਾਂ ਨੂੰ ਸਾਂਭੋ, ਸਹੀ ਕੰਮਾਂ 'ਚ ਲਾਓ, ਕਿਸੇ ਗਰੀਬ ਦੀ ਮਦਦ ਨੂੰ ਲਾ ਦਿਓ, ਕਾਹਤੇ ਉਹਨਾਂ ਪੈਸਿਆਂ ਦਾ ਨਸ਼ਾ ਕਰਨਾ। ਨਾਲੇ ਹਾਂ, ਆ ਜਿਹੜੇ ਤੂੰ ਵਿਆਜ ਵਿਊਜ ਇਕੱਠੀ ਕਰਦਾ ਨਾ, ਉਹਨਾਂ ਤੇ ਜਿਹੜੀਆਂ ਆਪਾਂ ਪੈਨਲਟੀਆਂ ਲਾਉਂਦੇ ਸੀ ਉਹ ਸਾਰੀਆਂ ਬੰਦ ਕਰ ਦੇ ਯਾਰ। ਕੋਈ ਗੱਲ ਨਹੀਂ, ਬਸ ਉਹਨਾਂ ਨੂੰ ਕਹਿ ਵਿਆਜ ਟਾਈਮ ਤੇ ਦਿਓ ਤੇ ਪੈਸੇ ਟਾਈਮ ਤੇ ਦਿਓ ਬਸ।
ਭਾਜੀ, ਮੈਨੂੰ ਐਂ ਲੱਗਦਾ ਤੁਸੀਂ ਸ਼ਰੀਫ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਹਾਡੇ ਕੋਲ ਬਣਿਆ ਨਹੀਂ ਜਾਣਾ। ਭਾਜੀ, ਇਹ ਦੁਨੀਆ ਨਾ ਜਿਹੜੀ, ਇਹ ਜੁੱਤੀ ਦੇ ਜ਼ੋਰ 'ਤੇ ਚੱਲਦੀ ਆ। ਤੁਸੀਂ ਅੱਜ ਜਿਨ੍ਹਾਂ ਨੂੰ ਪੈਸੇ ਦਿੱਤੇ ਆ, ਤੇ ਤੁਹਾਨੂੰ ਕੀ ਲੱਗਦਾ ਇਹ ਸ਼ਰੀਫ ਬਣ ਕੇ ਪੈਸੇ ਦੇ ਦੇਣਗੇ?
ਚੱਲ ਬੱਬੂ, ਵਿਆਜੀ ਪੈਸੇ ਦੇਣਾ ਆਪਣਾ ਕੰਮ ਆ। ਜੇ ਪੈਸਾ ਕੋਈ ਲੈ ਕੇ ਗਿਆ ਤੇ ਵਿਆਜ ਵੀ ਉਹਦੇ ਕੋਲ ਲਵਾਂਗੇ। ਪਰ ਗੱਲ ਪਤਾ ਕੀ ਹੈ ਬੱਬੂ, ਗੱਲ ਹੈਗੀ ਨਸ਼ੇ ਦੀ, ਉਹ ਨਹੀਂ ਕਰਨਾ ਯਾਰ। ਮੈਂ ਨਹੀਂ ਚਾਹੁੰਦਾ ਕਿ ਮੇਰੀ ਮਾਂ ਨਾ ਮੈਨੂੰ ਲੈ ਲੈ ਸੈਂਟਰਾਂ ਦੇ ਵਿੱਚ ਭੱਜੇ ਕਿ ਮੇਰੇ ਮੁੰਡੇ ਨੂੰ ਸੈਂਟਰ ਦੇ ਵਿੱਚ ਦਾਖਲ ਕਰ ਲਓ, ਨਸ਼ਾ ਕਰਨ ਲੱਗ ਗਿਆ ਤਾਂ ਨਸ਼ਾ ਛੁਡਾਓ, ਇਹ ਕਰੋ ਉਹ ਕਰੋ। ਜਿਹੜਾ ਨਸ਼ਾ ਹੁੰਦਾ ਨਾ, ਉਹ ਬੰਦੇ ਨੇ ਲਾਣਾ ਵੀ ਆਪ ਹੁੰਦਾ, ਛੱਡਣਾ ਵੀ ਆਪ ਹੀ ਹੁੰਦਾ। ਸਭ ਕੁਝ ਆਪਣੇ ਹੱਥ ਹੀ ਹੁੰਦਾ ਜੇ ਮਨ ਬਣਾ ਲਈਏ। ਐਵੇਂ ਨਹੀਂ ਆਹ ਡਾਕਟਰਾਂ ਕੋਲ ਜਾਂਦੇ ਆ ਜੀ, ਦਵਾਈ ਕਰ ਦਿਓ ਨਸ਼ਾ ਨਹੀਂ ਛੁੱਟਦਾ ਪਿਆ ਜੀ, ਆਹ ਦੇ ਦਿਓ ਨਸ਼ਾ ਨਹੀਂ ਛੁੱਟਦਾ ਪਿਆ। ਇੱਦਾਂ ਨਹੀਂ ਹੁੰਦਾ, ਆਪਣੇ ਮਨ ਦੀ ਖੇਡ ਹੁੰਦੀ ਹੈ ਸਾਰੀ। ਜੇ ਆਪਾਂ ਸੋਚ ਲਿਆ ਕਿ ਨਹੀਂ ਤਾਂ ਮਤਲਬ ਨਹੀਂ, ਜੇ ਸੋਚ ਲਿਆ ਕਿ ਹਾਂ ਅੱਜ ਕਰਨਾ ਤੇ ਕਰਨਾ, ਫਿਰ ਨਾ ਬੰਦਾ ਦਿਨ ਵਾਰ ਦੇਖਦਾ ਤੇ ਨਾ ਦਿਨ ਤਿਉਹਾਰ। ਨਾਲੇ ਜਿਹਨੇ ਨਸ਼ਾ ਛੱਡਣਾ ਹੁੰਦਾ ਨਾ, ਉਹ ਇਹ ਨਹੀਂ ਕਹਿੰਦਾ ਕਿ ਮੈਂ ਸੋਮਵਾਰ ਤੋਂ ਛੱਡ ਦੂੰਗਾ ਜਾਂ ਬਸ ਆਹ ਲਾਸਟ ਦਿਨ ਆ ਅੱਜ ਕਰਨ ਦੋ, ਕੱਲ੍ਹ ਤੋਂ ਮੈਂ ਛੱਡ ਦੂੰਗਾ। ਉਹ ਜਿਹਨੇ ਛੱਡਣਾ ਨਾ ਇੱਕ ਮਿੰਟ 'ਚ ਛੱਡ ਦੇਣਾ, ਤੇ ਜਿਹਨੇ ਕਰਨਾ ਉਹ ਫਿਰ ਸੌ ਬਹਾਨੇ ਲੱਭਦਾ। ਅੱਜ ਤਨਖਾਹ ਮਿਲੀ ਹੈ, ਅੱਜ ਲੋਹੜੀ ਹੈ, ਅੱਜ ਦੀਵਾਲੀ ਹੈ, ਅੱਜ ਉਹਦਾ ਬਰਥਡੇ ਹੈ, ਅੱਜ ਉਹ ਜੰਮਿਆ ਸੀ, ਅੱਜ ਉਹ ਮਰਿਆ ਸੀਗਾ, ਅੱਜ ਮੈਂ ਗਮ 'ਚ ਹਾਂ, ਅੱਜ ਮੈਂ ਖੁਸ਼ੀ 'ਚ ਹਾਂ। ਕਰਨ ਵਾਲੇ ਨੇ ਨਸ਼ਾ ਬਹਾਨਾ ਲੱਭਣਾ ਤੇ ਛੱਡਣ ਵਾਲੇ ਨੇ ਇੱਕ ਮਿੰਟ 'ਚ ਛੱਡ ਦੇਣਾ। ਬੱਬੂ, ਤੈਨੂੰ ਇੱਕ ਗੱਲ ਦੱਸਾਂ, ਵੈਸੇ ਤੈਨੂੰ ਪਤਾ ਹੀ ਆ, ਆ ਬਾਪੂ ਮੇਰਾ ਨਾ ਸ਼ਰਾਬ ਉਹ ਪੀਂਦਾ ਸੀ, ਜਿਹਦੇ ਕਰਕੇ ਵਿਚਾਰਾ ਦੁਨੀਆ ਛੱਡ ਕੇ ਚਲਾ ਗਿਆ। ਤੇ ਮੇਰੀ ਮਾਂ ਉਦੋਂ ਮੇਰੇ ਬਾਪੂ ਨਾਲ ਬਹੁਤ ਕਲਪਦੀ ਸੀ। ਤੇ ਮੈਂ ਨਹੀਂ ਚਾਹੁੰਦਾ ਜੇ ਮੈਂ ਵੀ ਨਸ਼ੇ ਤੇ ਲੱਗ ਜਾਵਾਂ ਤੇ ਮੇਰੀ ਮਾਂ ਨੂੰ ਬਾਹਰੋਂ ਲੋਕੀ ਤਾਨੇ ਮਾਰਨ ਵੀ ਜਿਹੋ ਜਿਹਾ ਦਾ ਪਿਓ ਸੀ ਉਹੋ ਜਿਹੀ ਤੁਹਾਡੀ ਔਲਾਦ ਨਿਕਲੀ। ਨਾਲੇ ਮੇਰੀ ਮਾਂ ਨੇ ਕਿਹੜਾ ਮੇਰੇ ਪਿਓ ਨੂੰ ਨਸ਼ੇ ਤੇ ਲਾਇਆ ਸੀ ਜਾਂ ਮੈਨੂੰ ਮੇਰੀ ਮਾਂ ਨਸ਼ੇ ਤੇ ਲਾਂਦੀ ਪਈ ਹੈ। ਉਹਨੂੰ ਵਿਚਾਰੀ ਨੂੰ ਉਹੀ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਜਾਣੀਆਂ। ਉੱਪਰੋਂ ਮੇਰੀ ਭੈਣ ਜਿਹੜੀ ਕਾਲਜ ਜਾਂਦੀ ਹੈ, ਪੜ੍ਹਾਈ ਕਰਦੀ ਪਈ ਹੈ, ਉਹ ਕੁਛ ਕਰਨ ਦਾ ਸੁਪਨਾ ਦੇਖੀ ਬੈਠੀ ਹੈ। ਜੇ ਉਹਨੂੰ ਕਿਸੇ ਨੇ ਕਹਿ ਤਾ ਵੀ ਤੇਰਾ ਭਰਾ ਤਾਂ ਨਸ਼ੇੜੀ ਹੈ, ਉਹਦੀ ਵਿਚਾਰੀ ਦੀ ਕੀ ਇੱਜ਼ਤ ਰਹਿ ਜੂਗੀ।
ਇਸ ਕਰਕੇ ਆਪਣੀ ਮਾਂ ਭੈਣ ਦੀ ਇੱਜ਼ਤ ਬਣਾਈ ਰੱਖਣਾ ਸਾਡੇ ਹੱਥ 'ਚ ਹੀ ਹੁੰਦਾ, ਤੇ ਆਪਾਂ ਐਵੇਂ ਯਾਰ ਆਹ ਲੈਣਾ ਲੂਨਾ ਦੇ ਚੱਕਰਾਂ 'ਚ ਪਏ ਹੋਏ ਆ। ਛੱਡ, ਜਿਹੜੀ ਚੀਜ਼ ਤੋਂ ਨਾ ਤੇ ਮਤਲਬ ਨਾ। ਹੁਣ ਦੁਬਾਰਾ ਤੂੰ ਜਦੋਂ ਮੇਰੇ ਘਰੇ ਆਣਾ ਤੇ ਤੇਰੀ ਜੇਬ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਣਾ ਚਾਹੀਦਾ। ਹੁਣ ਜਿਹੜਾ ਅੰਦਰ ਪਿਆ ਉਹ ਵੀ ਚੱਕ, ਤੇ ਜਿਹੜਾ ਜਿਹੜੀ ਜੇਬ 'ਚ ਪਿਆ ਉਹ ਵੀ ਚੱਕ। ਵਾਪਸ ਦੇ ਕੇ ਆਣਾ ਵਾਪਸ ਦੇ ਆ, ਸੁੱਟਣਾ ਸੁੱਟ ਦੇ, ਪਰ ਮੇਰੇ ਅੱਗੇ ਇਸ ਚੀਜ਼ ਦਾ ਦੁਬਾਰਾ ਨਾਮ ਨਾ ਲਈ ਮੇਰਾ ਵੀਰ।
ਚਲੋ ਫਿਰ ਭਾਜੀ ਠੀਕ ਆ, ਤੁਸੀਂ ਤਾਂ ਬਹੁਤ ਪਰੇਸ਼ਾਨ ਰਹਿੰਦੇ ਸੀ ਤੇ ਤੁਹਾਨੂੰ ਆਹ ਚੀਜ਼ ਮੈਂ ਤਾਂ ਸ਼ੁਰੂ ਕਰਾਈ ਸੀ, ਪਰ ਹੁਣ ਤੁਸੀਂ ਮੈਨੂੰ ਹੀ ਗਿਆਨ ਦੇਈ ਜਾਂਦੇ।
ਉਹ ਬੱਬੂ ਬਾਦਸ਼ਾਹ, ਗਿਆਨ ਥੋੜੀ ਦੇ ਰਿਹਾ ਯਾਰ। ਜਿਹੜੀ ਚੀਜ਼ ਤੋਂ ਤੋਬਾ ਤਾਂ ਮਤਲਬ ਤੋਬਾ, ਕਿਉਂਕਿ ਜਿਹੜੀ ਚੀਜ਼ ਕਰਕੇ ਮੇਰੇ ਘਰ ਦੇ ਪਰੇਸ਼ਾਨ ਰਹਿ ਰਹੇ ਨੇ ਤੇ ਮੈਂ ਕਿਉਂ ਉਹਨਾਂ ਨੂੰ ਪਰੇਸ਼ਾਨੀ 'ਚ ਰੱਖਾਂ, ਹਨਾ? ਹੁਣ ਅੰਦਰੋਂ ਵੀ ਸਮਾਨ ਚੱਕ ਤੇ ਜਿਹੜਾ ਤੇਰੀ ਜੇਬ 'ਚ ਪਿਆ ਦੇ ਆ ਵਾਪਸ। ਤੇ ਇੱਕ ਗੱਲ ਹੋਰ, ਜਿੰਨਾ ਕੋ ਪੇਮੈਂਟਾਂ ਲਿਆਣੀਆਂ ਸਾਰਾ ਹਿਸਾਬ ਥੱਲੇ ਮੰਮੀ ਨੂੰ ਦੇ ਦੇਣਾ, ਸਮਝ ਗਿਆ? ਤੇ ਇੱਕ ਗੱਲ ਹੋਰ, ਕੋਟ ਪੈਂਟ ਸਵਾਲਾ, ਭਰਾ ਤੇਰਾ ਵਿਆਹ ਕਰਾਉਣ ਲੱਗਾ, ਘੋੜੀ ਚੜ ਜਾਣਾ ਹੁਣ, ਘਰੇ ਕਹਿ ਦੇਣਾ ਮੈਂ ਕਿ ਲੱਭ ਲਓ ਫੇ ਮੇਰੇ ਵਾਸਤੇ ਕੁੜੀ ਸੋਹਣੀ ਜਿਹੀ।
ਕੁੜੀ ਲੱਭੀ ਨਹੀਂ, ਘੋੜੀ ਚੜ੍ਹਨ ਦੀਆਂ ਤੁਸੀਂ ਪਹਿਲਾਂ ਹੀ ਤਿਆਰੀਆਂ ਕਰ ਲਈਆਂ। ਮੈਨੂੰ ਲੱਗਦਾ ਤੁਹਾਡਾ ਰਾਤ ਵਾਲਾ ਸਮਾਨ ਉਤਰਿਆ ਨਹੀਂ।
ਉਹ ਮੇਰੇ ਵਾਸਤੇ ਕੋਈ ਤਾਂ ਬਣੀ ਹੋਊਗੀ ਇਸ ਦੁਨੀਆ ਤੇ ਜਿਹਦਾ ਮੇਰੇ ਨਾਲ ਵਿਆਹ ਹੋਊਗਾ। ਪਹਿਲੇ ਹੀ ਨੈਸ਼ ਪਾ ਦੇ, ਸਗੋਂ ਕਹਿ ਵੀਰੇ ਕੋਈ ਗੱਲ ਨਹੀਂ ਲੱਭ ਜੂਗੀ, ਹੌਸਲਾ ਦੇਈਦਾ ਹੁੰਦਾ ਛੜਿਆਂ ਨੂੰ। ਚੱਲ ਜਾ, ਚੱਕ ਸਮਾਨ ਤੇ ਸੁੱਟਿਆ ਬਾਹਰ, ਵਗ ਜਾ ਅੰਦਰ, ਸੋਚੀ ਪਿਆ ਹੋਇਆ।
ਅਮਨ, ਇਹ ਅਮਨ, ਬਾਹਰ ਆ ਤੂੰ, ਆ ਜਾ ਬਾਹਰ, ਕਿ ਠੰਡ ਲੱਗਦੀ ਹੈ ਤੈਨੂੰ?
ਹਰਦੀਪ, ਕੀ ਕਰਦੀ ਐ? ਕੱਲ ਵੀ ਤੂੰ ਆਈ ਐ, ਅਮਨ ਨੂੰ ਵਾਜਾ ਵੂਜਾ ਮਾਰ ਕੇ ਫਿਰ ਤੂੰ ਚੱਲ ਗਈ ਐ। ਅੱਜ ਫੇਰ ਕੀ ਕੰਮ ਐ ਤੈਨੂੰ ਅਮਨ ਤੱਕ, ਮੈਨੂੰ ਤਾਂ ਦੱਸ।
ਤੁਸੀਂ ਨਾ ਉਹਨੂੰ ਬੁਲਾਓ ਬਾਹਰ, ਕਿੱਥੇ ਹੈਗੀ? ਕੱਲ ਤਾਂ ਮੈਂ ਗੁੱਸਾ ਪੀ ਗਈ, ਪਰ ਅੱਜ ਮੇਰਾ ਗੁੱਸਾ ਕੰਟਰੋਲ 'ਚ ਨਹੀਂ ਹੈਗਾ।
ਉਹ ਹੁਣ ਤਾਂ ਤੇਰੀ ਧੀ ਰਾਧਿਕਾ ਨੂੰ ਉਹਨੇ ਕਿਹਾ ਹੀ ਕੁਛ ਨਹੀਂ, ਨਾ ਤੈਨੂੰ ਕੁਛ ਕਿਹਾ, ਹੁਣ ਤੂੰ ਕਿਉਂ ਉਹਦੇ ਮਗਰ ਪਈ ਹੋਈ ਐ?
ਉਹ ਦੀਦੀ, ਜੋ ਕੁਝ ਵੀ ਇਹਨੇ ਮੇਰੀ ਧੀ ਨੂੰ ਕਿਹਾ ਨਾ, ਸਾਰਾ ਇਹਦੇ ਸਾਹਮਣੇ ਦੱਸੂਗੀ। ਤੁਸੀਂ ਇਹਨੂੰ ਬਾਹਰ ਬੁਲਾਓ, ਜੇ ਇਹ ਨਹੀਂ ਆ ਰਹੀ ਤਾਂ ਮੈਂ ਅੰਦਰ ਚੱਲ ਜਾਣਾ।
ਉਹ ਅਮਨ, ਆ ਜਾ ਬਾਹਰ ਆ ਜਾ, ਕੁਛ ਨਹੀਂ ਕਹਿੰਦੀ ਤੇਰੀ ਮਾਮੀ, ਮੈਂ ਹੈਗੀ ਆ ਨਾ।
ਤੂੰ ਪਾਗਲ ਹੋ ਗਈ ਆ? ਆ ਜਵਾਨ ਕੁੜੀ ਦੇ ਵਿਹੜੇ ਵਿੱਚ ਖੜ ਕੇ ਚਪੇੜਾਂ ਸੁੱਟੀ ਜਾਂਦੀ ਐ, ਜੇ ਆਂਢ ਗੁਆਂਢ ਨੇ ਦੇਖ ਲਿਆ ਫੇਰ?
ਉਹ ਛੱਡੋ ਮੰਮੀ, ਸੁੱਟ ਲੈ ਮਾਮੀ, ਹੋਰ ਸੁੱਟ ਲੈ ਇੱਕ ਅੱਧੀ। ਉਹ ਮਾਮੇ ਦੇ ਜਾਣ ਤੋਂ ਬਾਅਦ ਨਾ ਲਿੱਸੀ ਜੀ ਹੋ ਗਈ ਆ, ਆ ਹੱਥਾਂ ਦੇ ਵਿੱਚ ਨਾ ਜਾਨ ਜੀ ਨਹੀਂ ਰਹੀ। ਆ ਜਿੰਨੀਆਂ ਤੂੰ ਮੇਰੇ ਸੁੱਟੀਆਂ ਐ ਨਾ, ਇੰਨੀਆਂ ਕੁ ਤਾਂ ਮੈਂ ਉਦਾਂ ਹੀ ਹਜਮ ਕਰ ਲੈਨੀ ਆ।
ਆ ਦੇਖਿਆ ਦੀਦੀ, ਕਿੰਨਾ ਬਦਤਮੀਜ਼ੀ ਨਾਲ ਬੋਲਦੀ ਆ। ਹੁਣ ਦੇਖ ਲਓ, ਤੂੰ ਤੜਾਕ ਤੇ ਵੀ ਆ ਗਈ ਆ। ਨਾ ਮੈਨੂੰ ਇੱਕ ਗੱਲ ਦੱਸ, ਤੂੰ ਮੇਰੀ ਧੀ ਨਾਲ ਤੇਰਾ ਵੈਰ ਕੀ ਆ? ਜਿੰਨਾ ਤੇਰਾ ਇਸ ਘਰ ਦੇ ਵਿੱਚ ਹੱਕ ਆ ਨਾ, ਓਨਾ ਹੀ ਉਹਦਾ। ਇਸ ਘਰ ਦੀ ਭਤੀਜੀ ਆ ਉਹ।
ਨਾ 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 ਨਾ, ਇਸ ਘਰ ਦੀ ਨਾ ਉਹ ਭਤੀਜੀ ਹੈ, ਪਰ ਉਹਦਾ ਨਾ ਕੋਈ ਹੱਕ ਨਹੀਂ ਆ, ਬਸ ਉੱਪਰੋਂ ਉੱਪਰੋਂ ਹੀ ਰਿਸ਼ਤਾ ਆ। ਨਾਲੇ ਮੈਨੂੰ ਨਾ ਚੰਗੀ ਤਰ੍ਹਾਂ ਪਤਾ ਆ ਕਿ ਆ ਤੁਸੀਂ ਮੇਰੇ ਥੱਪੜ ਕਿਉਂ ਸੁੱਟੇ ਆ। ਜੇ ਉਹ ਮੇਰੀ ਲਾਈਫ 'ਚ ਇੰਟਰਫੇਅਰ ਕਰੂਗੀ ਤਾਂ ਭਾਈ ਮੈਂ ਵੀ ਤਾਂ ਬੋਲੂੰਗੀ।
ਉਹ ਤੁਸੀਂ ਦੋਨੋਂ ਬਹਿਸੀ ਕਿਹੜੀ ਗੱਲੋਂ ਜਾਂਦੀ ਐ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਚੱਲ ਹਰਦੀਪ, ਅੰਦਰ ਆ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆ।
ਨਾ ਨਾ ਦੀਦੀ, ਹੁਣ ਇਸ ਘਰ ਨਾਲ ਨਾ ਸਾਡਾ ਕੋਈ ਰਿਸ਼ਤਾ ਨਹੀਂ, ਮੈਂ ਅੰਦਰ ਨਹੀਂ ਆਉਣਾ। ਹੁਣ ਦੀਦੀ ਤੁਹਾਨੂੰ ਸਾਰਾ ਪਤਾ ਕਿ ਰਾਧਿਕਾ ਮੇਰੀ ਭੈਣ ਦੀ ਕੁੜੀ ਆ, ਉਹ ਇਸ ਦੁਨੀਆ 'ਚ ਨਹੀਂ ਰਹੇ ਤੇ ਮੈਂ ਉਹ ਗੋਦ ਪਵਾ ਲਈ। ਤੁਹਾਨੂੰ ਸਾਰਿਆਂ ਨੂੰ ਇਹ ਸੱਚਾਈ ਦਾ ਪਤਾ, ਤੇ ਇਹਦਾ ਕੀ ਮਤਲਬ ਸੀ ਕਿ ਰਾਧਿਕਾ ਨੂੰ ਇਹ ਸਾਰਾ ਸੱਚ ਦੱਸਿਆ ਨਹੀਂ? ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਕੁੜੀ ਨੇ ਨਾ ਰੋਟੀ ਨਹੀਂ ਖਾਧੀ। ਕੱਲ ਦੀ ਇਸ ਗੱਲ ਨੂੰ ਲੈ ਕੇ ਉਹ ਅੰਦਰੋਂ ਅੰਦਰੀ ਝੁਰੀ ਜਾਂਦੀ ਆ। ਦੱਸੋ ਹੁਣ ਕੀ ਕਰੀਏ?
ਤੇ ਫਿਰ ਮੈਂ ਕਿਹੜਾ ਕੋਈ ਝੂਠ ਦੱਸਿਆ, ਸੱਚ ਹੀ ਦੱਸਿਆ ਨਾ ਕਿ ਤੁਸੀਂ ਉਹਦੀ ਮਾਂ ਨਹੀਂ ਤੇ ਉਹ ਤੁਹਾਡੀ ਧੀ ਨਹੀਂ।
ਤੂੰ ਹੁੰਨੀ ਕੌਣ ਆ ਉਹਨੂੰ ਸੱਚ ਦੱਸਣ ਵਾਲੀ? ਤੇਰਾ ਕੀ ਮਤਲਬ ਆ?
ਫਿਰ ਉਹ ਕੌਣ ਹੁੰਦੀ ਹੈ ਮੇਰੀ ਲਾਈਫ 'ਚ ਇੰਟਰਫੇਅਰ ਕਰਨ ਵਾਲੀ? ਉਹਦਾ ਕੀ ਮਤਲਬ ਆ?
ਆਹ ਦੇਖ ਲਓ ਦੀਦੀ, ਛੋਟੀ ਹੁੰਦੀ ਨਾ ਮੇਰੇ ਕੋਲ ਖੇਡ ਖੇਡ ਐਡੀ ਹੋਈ ਹੈਗੀ। ਦੇਖ ਲਓ ਅੱਜ ਕਿੱਦਾਂ ਮੈਨੂੰ ਅੱਖਾਂ ਦਿਖਾਉਂਦੀ ਆ। ਪੁੱਤ, ਓਨਾ ਤੂੰ ਆਪਣੀ ਮਾਂ ਕੋਲ ਨਹੀਂ ਰਹੀ ਜਿੰਨਾ ਮੇਰੇ ਕੋਲ ਰਹੀ ਸੀ।
ਤੇ ਨਾ ਰੱਖਦੇ ਫਿਰ ਮੈਨੂੰ, ਅਹਿਸਾਨ ਕੀਤਾ ਕੋਈ? ਨਾਲੇ ਜਿੰਨਾ ਮੈਂ ਰਹੀ ਹੋਊਂਗੀ ਨਾ, ਇੰਨਾ ਤਾਂ ਤੁਹਾਡੀ ਧੀ ਵੀ ਰਹਿ ਗਈ ਐ ਇੱਥੇ, ਹਿਸਾਬ ਬਰਾਬਰ ਹੋ ਗਿਆ।
ਚੱਲ ਠੀਕ ਆ ਫਿਰ, ਜੇ ਹਿਸਾਬ ਬਰਾਬਰ ਤੁਸੀਂ ਸਾਡੇ ਨਾਲ ਵੜਿਓ, ਅਸੀਂ ਤੁਹਾਡੇ ਨਹੀਂ ਵੜਦੇ। ਫਿਰ ਵੀ ਜੇ ਕਿਤੇ ਤੂੰ ਮੇਰੀ ਧੀ ਦਾ ਦਿਲ ਦੁਖਾਇਆ ਨਾ, ਐਸ ਵਾਰ ਥੱਪੜਾਂ ਨਾਲ ਸਾਰਤਾ, ਗਾਂਹ ਤੋਂ ਦੇਖੀ ਝੱਲ ਨਹੀਂ ਹੋਣੀਆਂ।
ਉਹ ਹਰਦੀਪ, ਤੂੰ ਤਾਂ ਬੜਾ ਸੌਖਾ ਕਹਿਤਾ ਵੀ ਸਾਡਾ ਤੁਹਾਡਾ ਰਿਸ਼ਤਾ ਖਤਮ, ਅਸੀਂ ਤੁਹਾਡੇ ਨਹੀਂ ਵੜਦੇ, ਤੁਸੀਂ ਸਾਡੇ ਨਹੀਂ ਵੜਦੇ। ਉਹ ਮੇਰੇ ਪੇਕੇ ਹੋ, ਐਵੇਂ ਮੈਂ ਕਿੱਦਾਂ ਛੱਡ ਦੂੰਗੀ?
ਉਹ ਦੀਦੀ, ਬੜੀ ਜਲਦੀ ਕਹਿਤਾ ਵੀ ਤੁਸੀਂ ਮੇਰੇ ਪੇਕੇ ਹੋ। ਕਦੇ ਅੱਜ ਤੱਕ ਬਾਤ ਪੁੱਛੀ? ਕਦੇ ਜਾ ਕੇ ਖੜੇ ਹੋ? ਕਦੇ ਸਾਡੇ ਲਈ ਕੁਛ ਕੀਤਾ ਤੁਸੀਂ ਨੇ? ਨਾ ਜਦੋਂ ਦਾ ਤੁਹਾਡਾ ਭਰਾ ਗਿਆਗਾ, ਕਿੰਨੀ ਕੁ ਵਾਰ ਸਾਡੇ ਘਰੇ ਆ ਗਏ ਹੋ ਜਾਂ ਕਿੰਨਾ ਕੁ ਸਾਡਾ ਕਰਜ਼ਾ ਲਾਹੁਣ 'ਚ ਤੁਸੀਂ ਮਦਦ ਕਰ ਦਿੱਤੀ? ਦੀਦੀ, ਰਿਸ਼ਤਾ ਰੱਖਣਾ ਤੇ ਨਿਭਾਉਣਾ ਦੋਨਾਂ 'ਚ ਨਾ ਜ਼ਮੀਨ ਅਸਮਾਨ ਦਾ ਫਰਕ ਆ। ਰੱਖਿਆ ਜਾਂਦਾਗਾ ਦੁਨੀਆਦਾਰੀ ਦੇ ਸਾਹਮਣੇ ਤੇ ਨਿਭਾਇਆ ਜਾਂਦਾ ਜੇ ਦਿਲੋਂ ਹੋਵੇ। ਤੁਹਾਡੇ ਤੋਂ ਨਾ ਰਿਸ਼ਤਾ ਰੱਖਿਆ ਜਾ ਰਿਹਾ ਤੇ ਨਾ ਨਿਭਾਇਆ ਜਾ ਰਿਹਾ।
ਉਹ ਹਰਦੀਪ, ਮੈਨੂੰ ਰਿਸ਼ਤਾ ਰੱਖਣਾ ਵੀ ਆਂਦਾ ਤੇ ਨਿਭਾਉਣਾ ਵੀ ਆਂਦਾ। ਜੇ ਜਵਾਕ ਲੜ ਪਏ ਤਾਂ ਕੀ ਹੋ ਗਿਆ? ਆ ਛੋਟੇ ਹੁੰਦੇ ਵੀ ਤਾਂ ਲੜਦੀਆਂ ਹੀ ਸੀਗੀਆਂ, ਉਦੋਂ ਆਪਾਂ ਕਿੰਨਾ ਕੁ ਅਲੱਗ ਹੋ ਗਏ।
ਦੀਦੀ, ਲੜਨਾ ਤੇ ਕਿਸੇ ਦੇ ਜਜ਼ਬਾਤ ਨਾਲ ਖੇਡਣਾ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੀ ਇੰਨੇ ਚਿਰ ਤੋਂ ਗੱਲ ਦੱਬੀ ਹੋਈ ਸੀ, ਇਹਨੇ ਰਾਧਿਕਾ ਨੂੰ ਕਿਉਂ ਕਹੀ?
ਉਹ ਚੱਲ ਛੱਡ ਪਰੇ, ਤੈਨੂੰ ਪਤਾ ਤਾਂ ਹੈ ਇਹ ਬੜਬੋਲੀ ਆ। ਜਦੋਂ ਬੋਲਦੀ ਆ ਤਾਂ ਇਹਨੂੰ ਪਤਾ ਨਹੀਂ ਚੱਲਦਾ ਕਿ ਮੈਂ ਕੀ ਬੋਲਣ ਲੱਗੀ ਆ। ਮੈਂ ਰਾਧਿਕਾ ਨੂੰ ਆਪੇ ਸਮਝਾ ਲੂੰਗੀ, ਤੂੰ ਕੋਈ ਨਾ ਛੱਡ ਪਰੇ।
ਦੀਦੀ, ਤੁਸੀਂ ਤਾਂ ਬੜੇ ਆਰਾਮ ਨਾਲ ਕਹਿ ਦਿੱਤਾ ਕਿ ਛੱਡ ਪਰੇ। ਜਿਹੜੀ ਕੁੜੀ ਅੱਜ ਤੱਕ ਮੈਨੂੰ ਮਾਂ ਸਮਝ ਕੇ ਪਿਆਰ ਕਰਦੀ ਸੀ, ਕਰੂਗੀ ਹੁਣ ਵੀ ਮਾਂ ਸਮਝ ਕੇ ਪਿਆਰ, ਪਰ ਕਿਤੇ ਨਾ ਕਿਤੇ ਤਾਂ ਉਹਦੇ ਦਿਲ ਦੇ ਵਿੱਚ ਮਾਸੀ ਦਾ ਖਿਆਲ ਆਊਗਾ ਨਾ।
ਉਹ ਚੱਲ ਮਾਮੀ, ਉਹਨੂੰ ਵੀ ਸੱਚ ਪਤਾ ਲੱਗਣਾ ਨਾ ਜ਼ਰੂਰੀ ਸੀਗਾ। ਮੇਰੇ ਮੂਹਰੇ ਨਾ ਹੰਕਾਰ ਹੀ ਬੜਾ ਕਰਦੀ ਸੀ, ਮੇਰੀ ਮਾਂ ਵਰਗਾ ਕੋਈ ਨਹੀਂ, ਮੇਰੇ ਪਿਓ ਵਰਗਾ ਕੋਈ ਨਹੀਂ। ਹੁਣ ਆਊਗੀ ਖੋਤੀ ਬੋਹੜ ਥੱਲੇ।
ਇਹ ਕੁੜੀਏ ਫਿਰ ਤੇਰਾ ਭੁਲੇਖਾ ਗਾ। ਮੈਂ ਆਪਣੀ ਧੀ ਨੂੰ ਨਾ ਡੋਲਣ ਨਹੀਂ ਦਿੰਦੀ। ਜਿੱਦਾਂ ਹੁਣ ਤੱਕ ਰਿਸ਼ਤਾ ਚੱਲਦਾ ਆਇਆ ਨਾ, ਅੱਗੇ ਵੀ ਉਦਾਂ ਹੀ ਚੱਲੂਗਾ। ਹੁਣ ਮੈਂ ਆਪਣੀ ਧੀ ਦਾ ਨਾ ਆਪ ਖਿਆਲ ਰੱਖ ਲਾਂਗੀ, ਨਾ ਮੈਂ ਇੱਧਰ ਆਵਾਂ ਤੇ ਨਾ ਮੇਰੀ ਧੀ ਆਵੇ।
ਮਾਮੀ ਜੀ, ਦੇਖ ਲਓ, ਜ਼ੁਬਾਨ ਤੇ ਰਹੀਓ। ਅੱਧੀ ਰਾਤ ਨੂੰ ਕੋਈ ਕਰਜ਼ੇ ਵਾਲਾ ਆ ਕੇ ਤੰਗ ਕਰੂਗਾ ਨਾ, ਸਾਡੇ ਵੱਲ ਨਾ ਭੱਜਿਓ ਫਿਰ।
ਚੱਲ ਠੀਕ ਆ ਫਿਰ, ਜਵਾਨ ਤੇ ਰਹੀਂ, ਨਾ ਮੈਂ ਤੁਹਾਡੇ ਆਵਾਂ ਤੇ ਨਾ ਤੁਸੀਂ ਸਾਡੇ ਆਇਓ। ਚਾਹੇ ਤੁਹਾਡੇ ਕੋਈ ਮਰ ਜੇ ਜਾਂ ਜੀਵੇ, ਚਾਹੇ ਸਾਡੇ ਕੋਈ ਮਰੇ ਜਾਂ ਜੀਵੇ।
ਮੂੰਹੋਂ ਕਹਿਤਾ ਵੀ ਅਸੀਂ ਨੀ ਤੁਹਾਡੇ ਆਵਾਂਗੇ ਤੇ ਤੁਸੀਂ ਵੀ ਨਾ ਸਾਡੇ ਆਇਓ, ਚਾਹੇ ਤੁਹਾਡੇ ਜੀਵੇ ਚਾਹੇ ਕੋਈ ਸਾਡੇ ਮਰੇ। ਏਦਾਂ ਨੀ ਰਿਸ਼ਤੇ ਮੁੱਕਦੇ ਹੁੰਦੇ। ਉਹ ਤਾਂ ਨਿਆਣੀ ਐ, ਤੂੰ ਵੀ ਨਾਲ ਨਿਆਣੀ ਬਣ ਗਈ।
ਤੁਹਾਡੀ ਨਿਆਣੀ ਦੀ ਜ਼ਬਾਨ ਤਾਂ ਐਂ ਚੱਲਦੀ ਪਈ ਆ ਜਿਵੇਂ ਇਹਨੂੰ ਕਹੇ ਦਾ ਕੋਈ ਪਛਤਾਵਾ ਨਹੀਂ। ਦੀਦੀ, ਵਿਆਹਣੀ ਤੁਸੀਂ ਵੀ ਆ ਤੇ ਵਿਆਹਣੀ ਮੈਂ ਵੀ ਆ ਆਪਣੀ ਧੀ। ਸਹੁਰੇ ਨਾ ਤਾਂ ਹੀ ਵਸਦੀਆਂ ਨੇ ਜੇ ਪੇਕਿਆਂ ਦੇ ਵਿੱਚ ਜਵਾਨਾਂ ਕੰਟਰੋਲ 'ਚ ਰਹਿਣ। ਜਿਹੜੇ ਹਿਸਾਬ ਨਾਲ ਇਹਦੀ ਜ਼ਬਾਨ ਚੱਲਦੀ ਆ ਨਾ, ਚੌਥੇ ਦਿਨ ਬੈਗ ਲੈ ਕੇ ਇੱਥੇ ਆ ਜਾ ਕਰੂਗੀ। ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਆ।
ਮਾਮੀ, ਮੇਰੀ ਟੈਨਸ਼ਨ ਨਾ ਲਓ, ਵਿਆਹ ਮੇਰੀ ਮਾਂ ਨੇ ਕਰਨਾ ਆ, ਵਸਣਾ ਨਾ ਵਸਣਾ ਉਹ ਮੇਰੇ ਹੱਥ 'ਚ ਆ। ਆਪਣੀ ਧੀ ਦੀ ਟੈਨਸ਼ਨ ਲਓ ਤੁਸੀਂ, ਪਹਿਲਾਂ ਆਪਣੇ ਘਰ ਵਾਲੇ ਦਾ ਨਾ ਸਿਰ ਪਿਆ ਕਰਜ਼ਾ ਲਾਹੋ, ਫੇਰ ਉਹਦੇ ਬਾਰੇ ਸੋਚੋ। ਪਤਾ ਨਹੀਂ ਉਹਨੂੰ ਕਿੱਦਾਂ ਦਾ ਮਿਲਣਾ ਤੇ ਕਿੱਦਾਂ ਦਾ ਨਹੀਂ। ਉਹ ਨਾਲੇ ਮੰਮੀ, ਜਿਨ੍ਹਾਂ ਦੇ ਪੱਲੇ ਕੱਖ ਨਾ ਨਾ ਹੋਵੇ, ਉਹਨਾਂ ਦੀਆਂ ਧੀਆਂ ਨੂੰ ਨਾ ਜਾਂ ਤਾਂ ਗਰੀਬ ਟੱਕਰਦਾ ਤੇ ਜਾਂ ਕੋਈ ਨਸ਼ੇੜੀ। ਮਾਮੀ ਜੀ, ਧਿਆਨ ਰੱਖਿਓ, ਤੁਹਾਡੀ ਧੀ ਨੂੰ ਵੀ ਨਾ ਐਦਾਂ ਦਾ ਹੀ ਮਿਲਣਾ।
ਮੇਰੀ ਧੀ ਨੂੰ ਜਿੱਦਾਂ ਦਾ ਮਿਲੂਗਾ ਨਾ, ਉਹ ਐਡਜਸਟ ਕਰ ਲੂਗੀ, ਕਿਉਂਕਿ ਉਹਨੂੰ ਪਤਾ ਵੀ ਉਹਦੀ ਮਾਂ ਵੀ ਅੱਜ ਤੱਕ ਐਡਜਸਟ ਕਰਦੀ ਆਈ ਆ। ਤੁਹਾਡੀ ਮਾਂ ਨੂੰ ਹੀ ਪੁੱਛ ਲਓ, ਉਹਦਾ ਭਰਾ ਕਿੱਦਾਂ ਦਾ ਸੀ। ਅੱਜ ਜਿਹੜੀਆਂ ਥਾਂ ਥਾਂ ਤੇ ਅਸੀਂ ਟੱਕਰਾਂ ਖਾਂਦੇ ਫਿਰਦੇ ਆ ਨਾ, ਤੇਰੇ ਮਾਮੇ ਕਰਕੇ ਖਾਂਦੇ ਫਿਰਦੇ ਆ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਤੈਨੂੰ ਜ਼ਿੰਦਗੀ ਅਸੀਂ ਜੀ ਕੇ ਦਿਖਾਵਾਂਗੇ। ਦੀਦੀ, ਇੱਕ ਗੱਲ ਕਹਿਣ ਲੱਗੀ ਆ, ਆਪਣੀ ਧੀ ਦੀ ਨਾ ਜ਼ਬਾਨ ਕੰਟਰੋਲ ਕਰ ਲਓ। ਇਹੋ ਜਿਹਿਆਂ ਨੂੰ ਚੰਗਾ ਘਰ ਤਾਂ ਮਿਲ ਜਾਂਦਾ, ਪਰ ਜਵਾਨਾਂ ਕਰਕੇ ਬਸਣਾ ਨਹੀਂ ਆਉਂਦਾ।